ਪੰਜਾਬ ਪੁਲਿਸ ਨੇ ਰੂਪਨਗਰ ਵਿੱਚ ਰਾਤ 1:30 ਵਜੇ ਦੇ ਕਰੀਬ ਇੱਕ ਖੰਡਰ ਇਮਾਰਤ ਨੂੰ ਘੇਰਾ ਪਾ ਕੇ ਤਿੰਨ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ। ਉਹਨਾਂ ਕੋਲੋਂ ਇੱਕ 9 mm ਦੀ ਪਿਸਤੌਲ ਸਮੇਤ ਮੈਗਜ਼ੀਨ, ਤਿੰਨ ਖੋਲ ਅਤੇ ਇੱਕ ਜ਼ਿੰਦਾ ਕਾਰਤੂਸ ਬਰਾਮਦ ਕੀਤਾ ਗਿਆ ਹੈ। ਐਸਐਸਪੀ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਰੂਪਨਗਰ ਦੀ ਸੀਆਈਏ ਟੀਮ ਨੇ ਖੂਫੀਆ ਸੂਚਨਾ ਦੇ ਆਧਾਰ ਤੇ ਭਿੰਡਰ ਨਗਰ ਪਿੰਡ ਦੇ ਨੇੜੇ ਦਰਿਆ ਕੰਢੇ ਇੱਕ ਖੰਡਰ ਪਈ ਇਮਾਰਤ ਦੀ ਘੇਰਾਬੰਦੀ ਕੀਤੀ। ਅੰਦਰ ਲੁਕੇ ਬਦਮਾਸ਼ਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਕਾਰਵਾਈ ਵਿੱਚ ਇੱਕ ਬਦਮਾਸ਼ ਦੇ ਗੋਲੀ ਲੱਗੀ, ਜਿਸ ਨੂੰ ਪੀਜੀਆਈ ਰੈਫਰ ਕੀਤਾ ਗਿਆ। ਮੁਕਾਬਲੇ ਵਾਲੀ ਥਾਂ ਤੋਂ ਪੁਲਿਸ ਨੇ ਅੰਮ੍ਰਿਤਸਰ ਦੇ ਗੁਰਵਿੰਦਰ ਸਿੰਘ, ਨਵਤੇਜ ਸਿੰਘ ਅਤੇ ਗੁਰਪ੍ਰੀਤ ਸਿੰਘ ਗੋਪੀ ਨੂੰ ਗ੍ਰਿਫਤਾਰ ਕੀਤਾ ਹੈ। ਐਸਐਸਪੀ ਨੇ ਦੱਸਿਆ ਕਿ ਗੁਰਵਿੰਦਰ ਸਿੰਘ ਅਤੇ ਨਵਤੇਜ ਸਿੰਘ ਤੇ ਪਹਿਲਾਂ ਵੀ ਕਈ ਮੁਕੱਦਮੇ ਚੱਲ ਰਹੇ ਨੇ।
ਸਾਡੇ ਕੱਲ ਲੇਟ ਨਾਈਟ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਇਹ ਪਤਾ ਲੱਗਾ ਸੀਗਾ ਕਿ ਕੁਝ ਕ੍ਰਿਮੀਨਲਸ ਹੈਗੇ ਨੇ ਜਿਹੜੇ ਸਾਡੇ ਏਰੀਆ ਵਿੱਚ ਆ ਕੇ ਠਹਿਰੇ ਹੋਏ ਨੇ। ਔਰ ਜਦੋਂ ਇਹ ਇਨਫੋਰਮੇਸ਼ਨ ਹੋਰ ਡਿਵੈਲਪ ਕੀਤੀ ਤਾਂ ਇਹ ਕਲੀਅਰ ਹੋਇਆ ਕਿ ਭਿੰਡਰ ਨਗਰ ਵਿੱਚ ਇੱਕ ਅਬੈਂਡਨਡ ਬਿਲਡਿੰਗ ਹੈਗੀ ਹੈ, ਜਿੱਥੇ ਕੁਝ ਬੰਦੇ ਲੁਕੇ ਹੋਏ ਨੇ। ਸਾਡੇ ਐਸਐਚਓ ਸਾਹਿਬ ਨੂਰਪੁਰ ਬੇਦੀ ਤੇ ਸੀਆਈਏ ਦੀ ਟੀਮ ਨੇ ਜਾ ਕਰਕੇ ਉੱਥੇ ਘੇਰਾ ਪਾਇਆ ਔਰ ਜਦੋਂ ਘੇਰੇ ਦੌਰਾਨ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਮੁਲਜ਼ਮ ਸੀਗੇ, ਉਹਨਾਂ ਵੱਲੋਂ ਫਾਇਰ ਕੀਤਾ ਗਿਆ। ਉਹਨਾਂ ਵੱਲੋਂ ਤਿੰਨ ਰਾਉਂਡ ਫਾਇਰ ਕੀਤੇ ਗਏ, ਜਿਹੜੀ ਸਾਡੀ ਗੱਡੀ ਜਿਹੜੀ ਹੈਗੀ ਹੈ ਸਰਕਾਰੀ ਗੱਡੀ, ਉਹ ਤੇ ਵੱਜੇ ਔਰ ਰਿਟੈਲੀਏਟਰੀ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਦੀ ਟੀਮ ਵੱਲੋਂ ਕੀਤਾ ਗਿਆ, ਜਿਹਦੇ ਵਿੱਚ 7 ਰਾਉਂਡ ਫਾਇਰ ਕੀਤੇ ਗਏ। ਜਿਹੜਾ ਸਿੰਘ ਉਰਫ ਭੋਲਾ, ਇਹ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ ਹੈਗਾ ਔਰ ਇੱਥੇ ਪਹਿਲਾਂ ਕਾਫੀ ਪਰਚੇ ਹੈਗੇ ਨੇ। ਜਦੋਂ ਬਾਕੀ ਬੰਦਿਆਂ ਨੂੰ ਕਾਬੂ ਕਰਕੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿਹੜੇ ਤਿੰਨ ਮੁਲਜ਼ਮ ਹੈਗੇ ਨੇ, ਇਹਨਾਂ ਦਾ ਜਿਹੜਾ ਆਈਡੈਂਟੀਫਿਕੇਸ਼ਨ ਜਿਹੜਾ ਹੈਗਾ ਗੁਰਵਿੰਦਰ ਭੋਲਾ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ ਦੇ ਨਾਮ ਤੇ ਹੋਇਆ ਹੈਗਾ। ਔਰ ਜਿਹੜਾ ਪਿਛਲੇ ਸਮੇਂ ਵਿੱਚ ਇੱਕ ਮਰਡਰ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਵਿੱਚ ਹੋਇਆ ਸੀਗਾ 4 ਜੁਲਾਈ ਨੂੰ, ਜਿਹਦੇ ਵਿੱਚ ਜਿਹੜਾ ਜਗਰੂਪ ਰੂਪਾ ਸੀਗਾ, ਮੂਸੇਵਾਲਾ ਮਰਡਰ ਕੇਸ ਵਿੱਚ ਇਨਵੋਲਵਡ ਸੀ, ਜਿਹਦਾ ਐਨਕਾਊਂਟਰ ਹੋਇਆ ਸੀ ਬਾਅਦ ਵਿੱਚ, ਉਹਦੇ ਭਰਾ ਨੂੰ ਕੁਝ ਅਣਪਛਾਤੇ ਬੰਦੇ ਆ ਕਰਕੇ ਦਿਨ ਦਹਾੜੇ ਗੋਲੀ ਮਾਰ ਕਰਕੇ ਚਲੇ ਗਏ ਸੀਗੇ। ਉਹ ਇਹ ਬੰਦੇ ਉਹਦੇ ਵਿੱਚ ਇਨਵੋਲਵਡ ਸੀਗੇ ਔਰ